ਪੰਜਾਬ ਹਰਿਆਣਾ ਬਾਰਡਰਾਂ ਤੇ ਕਿਸਾਨੀ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। ਕੁਝ ਦਿਨ ਪਹਿਲਾਂ ਐਸਕੇਐਮ ਦੇ ਦੋਨਾਂ ਫੋਰਮਾਂ ਦੀ ਇਕਜੁੱਟਤਾ ਨਾਲ ਇਸ ਕਿਸਾਨੀ ਸੰਘਰਸ਼ ਵਿੱਚ ਤੇਜ਼ੀ ਆਈ ਹੈ ਤੇ ਪੰਜਾਬ ਦੇ ਵੱਖ-ਵੱਖ ਪਿੰਡਾਂ, ਵੱਖ-ਵੱਖ ਇਲਾਕਿਆਂ ਤੋਂ ਕਿਸਾਨਾਂ ਦੇ ਜਥੇ ਪਹਿਲਾਂ ਨਾਲੋਂ ਵੱਡੀ ਗਿਣਤੀ ਵਿੱਚ ਜਾਣੇ ਸ਼ੁਰੂ ਹੋ ਗਏ ਹਨ। ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਜ਼ਰੂਰਤ ਲਈ ਵੱਖ-ਵੱਖ ਇਲਾਕਿਆਂ 'ਚੋਂ ਰਾਸ਼ਨ, ਦੁੱਧ ਤੇ ਹੋਰ ਸਮਾਨ ਵੀ ਭੇਜੇ ਜਾ ਰਹੇ ਹਨ। ਇਸੇ ਲੜੀ ਤਹਿਤ ਪਿੰਡ ਸ਼ੰਕਰ, ਲਿੱਤਰਾਂ, ਚੱਕ ਕਲਾਂ ਤੇ ਹੋਰ ਇਲਾਕੇ ਦੇ ਪਿੰਡਾਂ ਦੇ ਸਹਿਯੋਗ ਨਾਲ ਦੁੱਧ ਦੀ ਸੇਵਾ ਖਨੌਰੀ ਬਾਰਡਰ ਤੇ ਭੇਜੀ ਗਈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਅਰਜਨ ਦੇਵ ਜੀ ਦੇ ਪੰਜਵੀਂ ਪਾਤਸ਼ਾਹੀ ਦੇ ਗੁਰਦੁਆਰੇ ਵਿਖੇ ਇਕੱਠੇ ਹੋਏ ਆ। ਅੱਗੇ ਦਿੱਲੀ ਨੂੰ ਵੀ ਜਾਂਦੇ ਹੁੰਦੇ ਸੀ ਤੇ ਇੱਥੋਂ ਹੀ ਇਕੱਠੇ ਹੋ ਕੇ ਜਾਂਦੇ ਸੀਗੇ ਅਰਦਾਸ ਬੇਨਤੀ ਕਰਕੇ। ਅੱਜ ਦੁੱਧ ਦੀ ਗੱਡੀ ਆਈ ਆ, ਜਿਹਦੇ ਵਿੱਚ ਸੇਵਾ ਚੱਕ ਕਲਾਂ ਵਾਲਿਆਂ ਨੇ ਇੱਕ ਕੁਆਂਟਲ ਦੀ ਕੀਤੀ ਆ ਤੇ ਸ਼ੰਕਰ ਵੱਲੋਂ ਇੱਕ ਕੁਆਂਟਲ ਦੀ, ਲਿੱਤਰਾਂ ਪਿੰਡ ਦੀ ਸੰਗਤ ਨੇ ਦੋ ਕੁਆਂਟਲ ਦੀ ਸੇਵਾ ਕੀਤੀ ਆ ਤੇ ਕੁਛ ਖੰਡ ਤੇ ਆਟਾ ਵੀ ਦਿੱਤਾ ਆ। ਇਹ ਇਸ ਕਰਕੇ ਖਨੌਰੀ ਬਾਰਡਰ ਤੇ ਹੁਣ ਜਾ ਰਹੀ ਆ। ਉੱਥੇ ਦੇਖੋ ਜੀ, ਮੋਰਚਾ ਜਿਹੜਾ ਚੱਲਦਾ ਆ, ਉਸ ਮੋਰਚੇ ਨੂੰ ਪੂਰਾ ਜ਼ੋਰ ਦੇਣ ਲਈ ਸੰਗਤਾਂ ਜਿਹੜੀਆਂ ਆਪ ਮੁਹਾਰੇ ਹੁਣ ਇਹ ਜਿਹੜੀ ਸੇਵਾ ਭੇਜਣ ਲੱਗ ਪਈਆਂ ਆ ਤੇ ਬਾਬਾ ਜੀ ਦੀ ਵੀ ਬਹੁਤ ਤਕੜੀ ਸੇਵਾ ਆ, ਜਿਹੜੇ ਇਹ ਇੱਥੋਂ ਸਮਾਨ ਨੂੰ ਲੈ ਕੇ ਜਾਂਦੇ ਆ, ਸਾਰਾ ਉੱਥੇ ਟਾਈਮ ਸਿਰ ਉੱਪਰ ਦਾ ਕਰਦੇ ਆ। ਪਰ ਇਹਦੇ ਲਈ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਮੋਰਚਾ ਦਿੱਲੀ ਲੱਗਾ ਸੀ, ਇਹ ਉਦੋਂ ਵੀ ਵੱਡਾ ਮੋਰਚਾ ਜਿਹੜਾ ਇਹ ਭਖੂਗਾ ਖਨੌਰੀ ਤੇ, ਤੇ ਸਰਕਾਰ ਨੂੰ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਮੰਨ ਲੈਣੀਆਂ ਚਾਹੀਦੀਆਂ ਆ, ਕਿਉਂਕਿ ਜਿਹੜੀ ਸਰਕਾਰ ਪੰਜਾਬ ਸਰਕਾਰ ਆ, ਇਹ ਵੀ ਸੈਂਟਰ ਦੇ ਨਾਲ ਰਲ ਕੇ ਕਾਰਪੋਰੇਟ ਨੂੰ ਜਿਹੜੀਆਂ ਸਾਡੀਆਂ ਮੰਡੀਆਂ ਆ ਜਾਂ ਸਾਡੇ ਜੋ ਵੀ ਖੇਤੀ ਦੇ ਸਾਧਨ ਆ ਉਹਨਾਂ ਨੂੰ ਦੇਣਾ ਚਾਹੁੰਦੇ ਆ। ਪਰ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜਿੰਨੀ ਸੰਗਤ ਆ ਇਹ ਸਾਰੀ ਜਿਹੜੀ ਆ ਹੁਣ ਖਨੌਰੀ ਅਸੀਂ ਸਮੇਂ ਸਿਰ ਹੀ ਜਿੱਦਾਂ ਜਿੱਦਾਂ ਅਸੀਂ ਵਾਰੀਆਂ ਬੰਨ੍ਹ ਲੈਣੀਆਂ ਆ, ਉੱਥੇ ਬਾਰਡਰ ਤੇ ਵੀ ਜਾਵਾਂਗੇ ਤੇ ਉਹਨਾਂ ਭਰਾਵਾਂ ਨੂੰ ਉੱਥੇ ਬੈਠਿਆਂ ਨੂੰ ਜਿੰਨੀ ਸਾਡੀ ਇੱਥੋਂ ਤਨਦੇਹੀ ਦੇ ਨਾਲ ਤਨੋਂ ਮਨੋਂ ਧਨੋਂ ਵੀ ਸੇਵਾ ਕਰਾਂਗੇ ਜੀ। ਹੁਣ ਬਾਬਾ ਜੀ ਕੁਛ ਕਰਨਗੇ ਗੱਲਬਾਤ ਸਾਂਝੀ।
ਵਾਹਿਗੁਰੂ ਜੀ, ਸਰਦਾਰ ਬੂਟਾ ਸਿੰਘ ਹੁਣਾਂ ਤੁਹਾਨੂੰ ਦੱਸ ਦਿੱਤਾ ਵੀ ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੋ ਪੰਜ ਪੀਰ ਸਥਾਨ ਤੋਂ ਸੰਗਤਾਂ ਬਹੁਤ ਵੱਡਾ ਦਿੱਲੀ ਅੰਦੋਲਨ ਦੇ ਵਿੱਚ ਬਹੁਤ ਵੱਡਾ ਉਪਰਾਲਾ ਜਿਹੜਾ ਇੱਥੋਂ ਕੀਤਾ ਜਾਂਦਾ ਸੀ। ਅਲੱਗ ਅਲੱਗ ਪਿੰਡਾਂ ਵਾਲੇ ਸਾਰੇ, ਜਿਵੇਂ ਆਪ ਸਾਰਿਆਂ ਨੂੰ ਪਤਾ ਲੱਗਾ ਹੀ ਆ ਵੀ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਜੀ, ਜਿਨ੍ਹਾਂ ਨੇ ਕੁਛ ਜਿਹੜੇ ਵੀਰ ਸਾਡੇ ਸੁੱਤੇ ਸੀ ਉਹਨਾਂ ਨੂੰ ਵੀ ਜਗਾਤਾ। ਪਰ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ, ਸਭ ਤੋਂ ਵੱਡੀ ਇਹ ਵੀ ਅਸੀਂ ਇੱਕ ਹੋ ਗਏ। ਫਿਰ ਜਿੰਨੀਆਂ ਜਥੇਬੰਦੀਆਂ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਜਿਨ੍ਹਾਂ ਨੇ ਇੱਕ ਝੰਡੇ ਥੱਲੇ ਹੋ ਕੇ ਜਿਹੜਾ ਸਾਰਾ ਜਿਹੜਾ ਆਪਣਾ ਤਾਮਝਾਮ ਇਕੱਠਾ ਕਰਕੇ ਔਰ ਉੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਆ। ਸਤਿਗੁਰੂ ਸਾਹਿਬ ਪਾਤਸ਼ਾਹ ਇਸੇ ਤਰ੍ਹਾਂ ਸਾਨੂੰ ਏਕਤਾ ਬਖਸ਼ੇ ਤੇ ਏਕਤਾ ਵਿੱਚ ਹੀ ਬਾਲਿਆ। ਤੇ ਅੱਜ ਤੁਸੀਂ ਵੇਖ ਰਹੇ ਹੋ ਵੀ ਅਸੀਂ ਸ਼ੰਕਰ ਵੱਲੋਂ, ਪਿੰਡ ਲਿੱਤਰਾਂ ਵੱਲੋਂ, ਪਿੰਡ ਚੱਕ ਵੱਲੋਂ ਔਰ ਲਾਗੇ ਲਾਗੇ ਜਿੰਨੇ ਵੀ ਪਿੰਡ ਹੈ, ਆਉਣ ਵਾਲੇ ਸਮੇਂ ਵਿੱਚ ਵੀ ਸਾਰੇ ਹੋਰ ਸਾਡੇ ਨਾਲ ਇਕੱਤਰ ਹੋਣਗੇ। ਔਰ ਇਸੇ ਤਰ੍ਹਾਂ ਸੇਵਾਵਾਂ ਜਿਹੜੀਆਂ ਤੁਹਾਨੂੰ ਪਤਾ ਦਿੱਲੀ ਅੰਦੋਲਨ ਦੇ ਵਿੱਚ ਜਿਹੜੀਆਂ ਇੱਥੋਂ ਵੱਡੀਆਂ ਵੱਡੀਆਂ, ਅੱਜ ਤੁਸੀਂ ਵੇਖ ਰਹੇ ਟੈਂਕਰ ਜਿਹੜਾ, ਇਸੇ ਤਰ੍ਹਾਂ ਹੀ ਟੈਂਕਰ ਵੀ ਭਰ ਕੇ ਜਾਂਦਾ ਸੀ। ਹੁਣ ਥੋੜ੍ਹਾ ਜਿਹਾ ਗੱਡੀ ਵੱਡੀ ਹੀ ਕਰ ਲਈ ਆ, ਕਿਉਂਕਿ ਨਾਲ ਨਾਲ ਰਸਤਾਂ ਦੀ ਬੜੀ ਸੇਵਾ ਹੁੰਦੀ ਆ ਸਾਡੇ ਦੁਆਬੇ ਏਰੀਏ ਦੇ ਵਿੱਚੋਂ। ਸਤਿਗੁਰੂ ਸਾਹਿਬ ਪਾਤਸ਼ਾਹ ਦੀ ਬੜੀ ਕਿਰਪਾ ਤੇ ਰਹਿਮਤ ਆ, ਕਿਉਂਕਿ ਐਨ I R ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸਾਡੇ ਨਾਲ। ਤੇ ਹਰ ਸਮੇਂ ਇਸੇ ਤਰ੍ਹਾਂ ਹੀ ਮੈਂ ਬੇਨਤੀ ਕਰਦਾ ਵੀ ਆਪਾਂ ਏਕਤਾ ਦਾ ਪ੍ਰਤੀ ਸਤਿਗੁਰੂ ਸਾਹਿਬ ਪਾਤਸ਼ਾਹ ਨੇ ਆਪਾਂ ਨੂੰ ਜਿਹੜਾ ਨਾਅਰਾ ਦਿੱਤਾ, ਕਿਉਂਕਿ ਏਕ ਜਿਹੜਾ ਇੱਕ ਦੇ ਏਕੇ ਦੇ ਵਿੱਚ ਬਹੁਤ ਵੱਡਾ ਜਿਹੜਾ ਵੱਡੀ ਬਰਕਤ ਵੀ ਹੁੰਦੀ ਆ। ਔਰ ਸਤਿਗੁਰੂ ਸਾਹਿਬ ਪਾਤਸ਼ਾਹ ਦੀ ਇਸੇ ਤਰ੍ਹਾਂ ਕਿਰਪਾ ਦੇ ਨਾਲ ਆਪਾਂ ਆਉਣ ਵਾਲੇ ਸਮੇਂ ਵਿੱਚ ਵੀ ਵੱਡੀਆਂ ਵੱਡੀਆਂ ਸੇਵਾਵਾਂ ਉੱਥੇ ਲੈ ਕੇ ਜਾਣੀਆਂ ਖਨੌਰੀ ਬਾਡਰ ਤੇ ਔਰ ਸ਼ੰਭੂ ਬਾਰਡਰ ਤੇ। ਅੱਜ ਦੀ ਜਿਹੜੀ ਗੱਡੀ ਆ ਇਹ ਜਾ ਰਹੀ ਹੈ ਖਨੌਰੀ ਬਾਡਰ ਤੇ, ਜਿੱਥੇ ਕਿ ਅੱਜ ਸਾਡੇ ਵੱਲੋਂ ਦੋ ਗੱਡੀਆਂ ਜਾਣੀਆਂ, ਇੱਕ ਰਸਤੇ ਦੀ ਗੱਡੀ ਜਾਣੀ ਆ ਔਰ ਇੱਕ ਗੱਡੀ ਦੁੱਧ ਦੀ ਜਾਣੀ ਹੈ। ਟੈਂਕਰ ਜਿਹੜਾ ਅੱਜ ਸਾਡੀ ਸੰਗਤ ਨੇ, ਇੱਥੋਂ ਦੀ ਸੰਗਤ ਨੇ ਭਰਾ ਕੇ ਦਿੱਤਾ ਸਾਨੂੰ। ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਸਤਿਗੁਰੂ ਸਾਹਿਬ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।